ਪੰਜਾਬ ਦੇ ਵਿੱਚ ਆਏ ਦਿਨ ਥਾਣਿਆਂ ਉੱਪਰ ਹੋ ਰਹੇ ਗ੍ਰਨੇਡ ਹਮਲੇ ਤੋਂ ਬਾਅਦ ਹਲਕਾ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਨੇ ਚਿੰਤਾ ਜਤਾਉਂਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਦੀ ਫੇਲੀਅਰ ਦੀ ਵਜ੍ਹਾ ਨਾਲ ਪੰਜਾਬ ਵਿੱਚ ਇੱਕ ਵਾਰ ਫਿਰ ਤੋਂ ਆਤੰਕਵਾਦ ਦਾ ਦੌਰ ਆ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਸਾਬਿਤ ਹੋਈ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਵੀ ਡੇਰਾ ਬਾਬਾ ਨਾਨਕ ਚੁਣਾਵਾਂ ਦੇ ਦੌਰਾਨ ਕਈ ਗੈਂਗਸਟਰਾਂ ਦੀਆਂ ਧਮਕੀਆਂ ਆਈਆਂ ਸਨ। ਆਓ ਦੇਖਦੇ ਹਾਂ ਰਿਪੋਰਟ।
ਪੁਲਿਸ ਆਫੀਸ਼ੀਅਲਸ, ਮੈਨੂੰ ਕਈਆਂ ਦੇ ਅ, ਪਿਛਲੇ ਦਿਨਾਂ ਦੇ ਵਿੱਚ ਵਾਰਤਾਲਾਪ ਹੋਈ and Punjab Police is totally worried about the situation in Punjab. ਜੋ ਅੱਜ ਸਿਚੁਏਸ਼ਨ ਪੰਜਾਬ ਦੇ ਵਿੱਚ ਬਣੀ ਪਈ ਆ, ਸਾਰੀ ਪੰਜਾਬ ਪੁਲਿਸ ਵਰਿਡ ਆ। ਅੱਸੀ ਪਰਸੈਂਟ ਗੱਲਾਂ ਜਿਹੜੀਆਂ ਪੁਲਿਸ ਜਿਹੜੀ ਆ ਉਹ ਲੁਕਾਉਂਦੀ ਆ। ਕਿਉਂ? ਕਿਉਂਕਿ ਪੈਨਿਕ ਕ੍ਰੀਏਟ ਨਾ ਹੋ ਜੇ। ਬਟ ਜੋ ਟੇਬਲ ਦੇ ਥੱਲੇ ਚੱਲ ਰਿਹਾ, ਉਹ ਬਹੁਤ ਅਲਾਰਮਿੰਗ ਸਿਚੁਏਸ਼ਨ ਆ ਪੰਜਾਬ ਦੀ ਇਸ ਵਕਤ। ਜਿਹੜੇ ਥਾਣਿਆਂ ਤੇ ਹਮਲੇ ਹੋ ਰਹੇ ਆ, ਤੁਸੀਂ ਬਹੁਤੀ ਦੂਰ ਕੀ ਜਾਣਾ ਆ, ਸਿਟੀ ਥਾਣੇ ਚਲੇ ਜਾਓ ਔਰ ਤੁਸੀਂ ਦੇਖੋ ਵੀ ਉਹਦੀਆਂ ਕੰਧਾਂ ਉੱਚੀਆਂ ਕਰਾਈਆਂ ਜਾ ਰਹੀਆਂ। ਮਿਊਨਿਸਪਲ ਕਮੇਟੀ ਤੋਂ ਉਹਨਾਂ ਨੇ ਲਾਈਟਾਂ ਵੀ ਮੰਗਾਈਆਂ ਔਰ ਥਾਣਿਆਂ ਦੀਆਂ ਸਾਰਿਆਂ ਦੀਆਂ ਕੰਧਾਂ ਉੱਚੀਆਂ ਕਰਨ ਲਈ ਕਹਿਤਾ, ਤਾਰਾਂ ਲਾਉਣ ਲਈ ਕਹਿਤਾ, ਲਾਈਟਾਂ ਲਾਉਣ ਲਈ ਕਹਿਤਾ, ਤੇ ਫਿਰ ਪੰਜਾਬ ਦੇ ਲੋਕ ਕਿੱਥੇ ਖੜੇ ਨੇ ਬਈ? ਤੁਸੀਂ ਲਾਈਟਾਂ ਵੀ ਲਾ ਲੀਆਂ, ਤੁਸੀਂ ਕੰਧਾਂ ਵੀ ਉੱਚੀਆਂ ਕਰਾ ਲੀਆਂ, ਤੁਸੀਂ ਰਾਤ ਨੂੰ ਸਿਕਿਉਰਿਟੀ ਵੀ ਵਧਾ ਲਈ, ਤੇ ਪੰਜਾਬ ਦੇ ਲੋਕ ਕਿੱਥੇ ਜਾਣਗੇ? ਪੰਜਾਬ ਦੇ ਲੋਕ ਕਿੱਥੇ ਖੜੇ ਨੇ? ਉਹ ਉਹ ਤੇ ਦਿਨੇ ਵੀ ਸੇਫ ਨਹੀਂ ਹੈਗੇ। ਅੱਜ ਅੱਠ ਵਜੇ ਤੁਸੀਂ, ਮੈਂ ਆ ਇਲੈਕਸ਼ਨ ਨਿਕਲੀ ਆ ਹੁਣੇ ਰੀਸੈਂਟਲੀ, ਜਿਹਦਾ ਕੱਲ੍ਹ ਹੀ ਰਿਜ਼ਲਟ ਆਇਆ ਮਿਊਨਿਸਪਲ ਕਮੇਟੀ ਦੀ, ਮੈਂ ਅੱਠ ਵਜੇ ਡਿਊਰਿੰਗ ਇਲੈਕਸ਼ਨ ਕੈਂਪੇਨ ਮੋਟਰਸਾਈਕਲ ਦੇ ਉੱਤੇ ਸ਼ਹਿਰ 'ਚ ਫਿਰਿਆ ਦੋ ਕੁ ਦਿਨ, ਪਰ ਅੱਠ ਵਜੇ ਸ਼ਹਿਰ ਐ ਸੀਗਾ ਵੀ ਸ਼ਹਿਰ 'ਚ ਕੋਈ ਰਹਿੰਦਾ ਹੀ ਨਹੀਂ। ਸਾਰੀਆਂ ਦੁਕਾਨਾਂ ਲੋਕਾਂ ਨੇ ਵਧਾ ਕੇ ਆਪਣੇ ਘਰਾਂ 'ਚ ਬੈਠੇ ਹੋਏ ਸੀਗੇ, ਦੁਕਾਨਾਂ ਵਧਾ ਕੇ ਆਪਣੇ ਘਰਾਂ ਨੂੰ ਗਏ ਸੀ। I am ਮਤਲਬ ਵੈਰੀ ਮੱਚ ਸ਼ੌਕਡ। ਮੈਂ ਇੱਥੋਂ ਚੱਲ ਕੇ ਟੋਟਲ ਸ਼ਹਿਰ ਦੇ ਵਿੱਚ ਅਹ, ਗੇੜਾ ਮਾਰਿਆ, ਅਰਾਊਂਡ ਅੱਧਾ ਪੌਣਾ ਘੰਟਾ ਫਿਰਿਆ ਔਰ ਮਤਲਬ ਬਿਲਕੁਲ ਟੋਟਲੀ ਸ਼ਹਿਰ ਜਿਹੜਾ ਬੰਦ ਪਿਆ ਸੀਗਾ। ਤੇ ਜਿਹੜੀ ਇਹ ਸਿਚੁਏਸ਼ਨ ਦਿਨ ਵੀ ਦਿਨੇ ਵੀ ਇਹ ਬਣੀ ਹੋਈ ਆ ਤੇ ਥਾਣਿਆਂ ਦੇ ਉੱਤੇ ਗ੍ਰਨੇਡ ਚੱਲਣੇ ਔਰ ਕਿਸੇ ਦੀਆਂ ਅ, ਅ, ਵਾਲੀਆਂ ਚੈਨੀਆਂ ਖੋਹਣੀਆਂ ਔਰ ਕਿਸੇ ਨੂੰ ਅ, ਗੋਲੀ ਮਾਰ ਦੇਣੀ ਤੁਰੇ ਜਾਂਦੇ ਨੂੰ, ਔਰ ਕਿਸੇ ਤੇ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੁੰਦੀ। ਆ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਨਿਕਲੀ ਆ, ਕੀ ਗੱਲ? ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਸੁਖਜਿੰਦਰ ਸਿੰਘ ਰੰਧਾਵਾ ਪੰਜਵੀਂ ਵਾਰ ਲੜੇ ਆ ਔਰ ਪੰਜਵੀਂ ਵਾਰ ਲੜਨ ਤੋਂ ਬਾਅਦ ਅਜੇ ਅਕਾਲੀ ਦਲ ਨੇ ਟੋਟਲੀ ਓਪਨਲੀ ਸਪੋਰਟ ਕੀਤੀ ਸੀ ਔਰ ਗੈਂਗਸਟਰਾਂ ਨੇ ਟੋਟਲੀ ਸਪੋਰਟ ਕੀਤੀ, ਫਿਰ ਵੀ ਸੁਖਜਿੰਦਰ ਸਿੰਘ ਰੰਧਾਵਾ ਸਤਾਈ ਅਠਾਈ ਸੌ ਦਾ ਫਰਕ ਨਾਲ ਹਾਰੇ ਆ। ਇਹ ਤੁਸੀਂ ਅ, ਪੰਜਾਬ ਦੇ ਜਿੱਧਰ ਮਰਜ਼ੀ ਝਾਤੀ ਮਾਰ ਲਓ, ਇਹਨਾਂ ਦੀ ਨਿਉ ਹੀ ਜਿਹੜੀ ਆ ਦੋ ਹਜ਼ਾਰ ਬਾਈ ਦੇ ਵਿੱਚ ਉਹ ਇਸ ਸਿਸਟਮ ਨੇ ਰੱਖੀ ਸੀ, ਜਿਹਦੇ ਕਰਕੇ ਅੱਜ ਥਾਣਿਆਂ ਤੇ ਵੀ ਗ੍ਰਨੇਡ ਚੱਲਣੇ ਸ਼ੁਰੂ ਹੋ ਗਏ, ਜਿਹਦੇ ਕਰਕੇ ਸਾਡੀ ਪੰਜਾਬ ਪੁਲਿਸ ਵੀ ਸੇਫ ਨਹੀਂ ਰਹੀ ਔਰ ਲੋਕ ਤੇ ਸੇਫ ਕਿੱਥੋਂ ਰਹਿਣੇ ਆ? ਵਪਾਰੀ ਭਰਾ, ਤੁਸੀਂ ਅੱਜ ਕੋਈ ਬੰਦਾ ਫੋਰਚੂਨਰ ਆਮ ਬੰਦਾ ਲੈਵੇ, ਜੇ ਉਹਨੂੰ ਚਾਰਾਂ ਦਿਨਾਂ ਬਾਅਦ ਟੈਲੀਫੋਨ ਨਾ ਆਵੇ ਫਿਰੌਤੀ ਦਾ, ਤੇ ਫਿਰ ਭਾਈ ਸਾਹਿਬ ਕਿੱਥੇ ਆਪਾਂ ਕਿਹੜੇ ਗੱਲਾਂ 'ਚ ਬੈਠੇ ਪਏ ਆ? ਉਹਨੂੰ ਸਮਝੋ।
ਧੱਕੇ ਨਾਲ ਜਿਹੜੇ ਪਰਚੇ ਕੀਤੇ ਜਾ ਰਹੇ ਆ ਨੌਜਵਾਨਾਂ ਤੇ, ਕਿਉਂ ਕੀਤੇ ਜਾ ਰਹੇ ਆ? ਅੱਤਵਾਦ ਕਿੱਦਾਂ ਹੁੰਦਾ? ਟੈਰਰਿਜ਼ਮ ਕਿਵੇਂ ਆਉਂਦਾ?
ਅੱਤਵਾਦ ਤੋਂ ਦੋ ਰੁਪਏ ਸ਼ੁਰੂ।
ਕਿਵੇਂ ਆਉਂਦਾ ਟੈਰਰਿਜ਼ਮ? ਜਦੋਂ ਤੁਸੀਂ ਇਨੋਸੈਂਟਸ ਨੂੰ ਪਰਚੇ ਕਰੋਗੇ, ਜਦੋਂ ਤੁਸੀਂ ਇਨੋਸੈਂਟਸ ਨੂੰ ਧੱਕਾ ਕਰੋਗੇ, ਜਦੋਂ ਤੁਸੀਂ ਉਹਨਾਂ ਦੇ ਪਰਿਵਾਰਾਂ ਨਾਲ ਧੱਕਾ ਕਰੋਗੇ, ਉਦੋਂ ਅੱਤਵਾਦ ਫੈਲਦਾ। ਤੇ ਇਹ ਉਹ ਉਹ ਕੀ ਕੀ ਕਹਿ ਰਹੇ ਆ ਕਿ ਅਹ, ਇਹਨਾਂ ਦੀ ਜਿਹੜੀ ਪੰਜਾਬ ਸਾਡੀ ਪੰਜਾਬ ਸਰਕਾਰ ਆ, ਉਹ ਚਾਹ ਰਹੀ ਆ। ਕਿਉਂ ਚਾਹ ਰਹੀ ਆ? ਉਹਦੇ ਪਿੱਛੇ ਮੈਂ ਤੁਹਾਨੂੰ ਕਲੀਅਰਲੀ ਦੱਸਤਾ ਕਿ this chief minister is totally operated by center government. This chief minister is totally operated by center government means ਕਿ ਇਹਨਾਂ ਦੇ ਪਿੱਛੇ ਗਲਤ ਏਜੰਸੀਆਂ ਕੰਮ ਕਰਾਉਣ ਵਾਲੀਆਂ ਬੈਠੀਆਂ ਐਂਡ he is doing, ਜਿਹਦੇ ਕਰਕੇ ਇਹ ਗਲਤ ਪਰਚੇ ਹੋ ਰਹੇ ਆ, ਜਿਹਦੇ ਕਰਕੇ ਸਾਡੇ ਇਨੋਸੈਂਟ ਜਿਹੜੇ ਨੌਜਵਾਨ ਆ, ਉਹਨਾਂ ਨੂੰ ਪੁਸ਼ ਕੀਤਾ ਜਾ ਰਿਹਾ ਕਿ ਤੁਸੀਂ ਗਲਤ ਐਲੀਮੈਂਟ ਬਣੋ, ਪੰਜਾਬ ਦਾ ਮਾਹੌਲ ਖਰਾਬ ਕਰੋ ਤੇ ਪੰਜਾਬ ਨੂੰ ਤਬਾਹ ਕਰੋ। This is ਕਿ ਜਿਹੜੀ ਪੁਲਿਸ ਦੀ ਕਮੀ ਦੀ ਗੱਲ ਕਰਦੇ ਆ, ਇਹੋ ਹੀ ਪੁਲਿਸ ਪੰਜਾਬ ਜਿਹੜੀ ਆ ਪਹਿਲਾਂ ਵੀ ਸੂਬੇ ਨੂੰ ਸਾਂਭਦੀ ਰਹੀ ਆ।
check.
ਇਹ ਕਮੀ ਅੱਜ ਚੇਤੇ ਆਈ ਆ ਭਗਵੰਤ ਮਾਨ ਉਹਨਾਂ ਨੂੰ? ਜੇ ਕਮੀ ਆ ਤੇ ਪੂਰੀ ਕਰੋ। ਤੁਸੀਂ ਤੇ ਕਹਿੰਦੇ ਖਜ਼ਾਨਾ ਹੀ ਬੜਾ ਭਰਿਆ ਪਿਆ, ਉੱਲਰ ਰਿਹਾ, ਵਿੱਚੋਂ ਦੀ ਡੁੱਲ ਰਿਹਾ।